ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਦੇਖੋ, ਅੱਜ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ, ਪਿੰਡ ਤਿਮੋਵਾਲ, ਜਿਲਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ, ਅੱਜ ਵੀ ਫੋਜੀ ਸਾਹਿਬ ਨੇ ਪੰਜ ਛੇ ਝੋਟੀਆਂ ਲੈ ਕੇ ਆਂਦੀਆਂ, ਤੁਹਾਡੀ ਡਿਮਾਂਡ ਦੀ ਝੋਟੀ ਵੀ ਨਾਲ ਲੈ ਕੇ ਆਂਦੀ ਆ ਨੀਲੀ ਦੀ। ਬਾਕੀ ਆਪਾਂ ਫੋਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸੰਦੀਪ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਬੜੀ ਕਿਰਪਾ ਜੀ, ਬੜੀ ਕਿਰਪਾ ਪਰਮੇਸ਼ਰ ਦੀ।
ਕਿਰਪਾ ਬੋਲ।
ਹਾਂਜੀ ਹਾਂਜੀ, ਬੜੀ ਕਿਰਪਾ ਦਇਆ ਮਹਾਰਾਜ ਦੀ ਕੇ ਤੁਹਾਡੇ ਪੈਰਾਂ ਪਿੱਛੇ।
ਆ ਫੋਜੀ ਸਾਹਿਬ, ਵੇਖ ਲੈ, ਛੋਟੀ ਨਾਲ ਹੀ ਲੈ ਕੇ ਆਣੀ ਮੇਰੇ ਫਿਰ।
ਨਹੀਂ, ਛੋਟੀ ਵੀ ਤੁਹਾਡੀ ਵੀ ਰੱਖਣੀ ਜੀ, ਨਾਲ ਹੀ ਕਿ ਆਪਾਂ।
ਹੋਰ ਸੁਣਾਓ, ਕਿਵੇਂ ਚੱਲਿਆ?
ਹਾਂਜੀ ਹਾਂਜੀ, ਬੜੀ ਬਹੁਤ ਵਧੀਆ, ਬੜੀ ਕਿਰਪਾ ਦਇਆ ਪਰਮੇਸ਼ਰ ਦੀ ਜੀ। ਮਹਾਰਾਜ ਦਇਆ ਕਰੇ, ਕਿਰਪਾ ਕਰੇ।
ਠੀਕ ਆ ਮਾਲ ਫੋਜੀ ਸਾਹਿਬ?
ਹਾਂ, ਵੇਖ ਗਿਆ, ਵੇਖ ਗਿਆ ਜੀ, ਉਸੇ ਵੇਲੇ ਉਸੇ ਦਿਨ ਆਪਣਾ ਵੇਖ ਗਿਆ।
ਹਾਂਜੀ ਹਾਂ, ਹਾਂਜੀ,
ਜਦੋਂ ਤੁਸੀਂ ਵੀਡੀਓ ਪਾ ਕੇ ਗਿਆ ਜੋ, ਉਸ ਦਿਨ ਹੀ ਤੁਸੀਂ ਜੋ 6 ਵਜੇ ਚਲਾਈ ਆ, 12 ਵਜੇ ਤੱਕ ਨਹੀਂ ਮਈਆਂ ਵੇਖ ਗਈਆਂ।
12
ਚਾਰ ਉਦੋਂ ਵੇਖ ਗਈਆਂ ਤੇ ਇੱਕ ਅਗਲੇ ਦਿਨ ਵੇਖ ਗਈ।
ਪੂਰਾ ਰਿਸਪੌਂਸ ਮਿਲਦਾ ਨਾ ਜੀ।
ਹਾਂਜੀ ਹਾਂਜੀ, ਬੜਾ ਮਹਾਰਾਜ ਦੀ ਕਿਰਪਾ। ਮਾਲ ਮਾਲ ਚੰਗਾ ਹੀ, ਭਾਅ ਚੰਗਾ ਹੀ, ਤੇ ਪਰਮੇਸ਼ਰ ਬਸ ਉਸੇ ਵੇਲੇ ਦੋ ਤੇ ਇੱਕ ਮੌਕੇ ਦਾ ਬੰਦਾ ਲੈ ਗਿਆ ਇਕੱਠੀਆਂ ਹੀ।
ਬਾਕੀ ਫੌਜੀ ਸਾਹਿਬ ਇੰਜਾ ਆ ਚੰਗਾ ਜੀ। ਬਸ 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 ਬਾਕੀ ਅੱਛਾ,
ਉਹ ਆਂਦਾ ਤਿੰਨ ਜਿਵੇਂ ਲੈਣੀਆਂ, ਫਿਰ ਉਦੋਂ ਦੋ ਹੀ ਰਹਿ ਗਿਆ ਤੇ ਦੋ ਇੱਥੇ ਆ, ਉਹ ਦੋ ਲੈ ਗਿਆ।
ਹਾਂ
ਮੈਂ ਇੱਥੇ ਲਾ ਕੇ ਤਸੱਲੀ ਕਰੋ, ਸਾਈ ਉੱਥੋਂ ਨੇ ਪਾਤੀ।
ਹਾਂਜੀ ਹਾਂ
ਫਿਰ ਮੈਂ ਤਸੱਲੀ ਕਰੋ, ਭਾਵੇਂ 2 ਦਿਨ ਰਹੋ ਮੇਰੇ ਕੋਲ ਚੋ।
ਹਾਂਜੀ
ਆਂਦੇ ਅਸੀਂ ਧਾਰ ਵੀ ਨਹੀਂ ਮਾਰਨੀ, ਉਹਨਾਂ ਧਾਰ ਵੀ ਨਹੀਂ ਮਾਰੀ।
ਹਾਂਜੀ ਹਾਂਜੀ। ਫਿਰ ਯਕੀਨ ਹੈ ਜੀ।
ਮਾਲ ਚੰਗਾ ਹੈ, ਮਈਆਂ ਚੰਗੀਆਂ ਗਿਆ, ਚੰਗੀਆਂ ਮਈਆਂ ਤਕੜੇ ਫੋਨ ਮੈਂ ਫੋਨ ਲੈ ਆਏ, ਕਿੱਦਾਂ ਆਂਦੇ ਬਹੁਤ ਚੰਗੀਆਂ ਮਈਆਂ ਨਿਕਲੀਆਂ।
ਬਸ ਜੀ ਬਸ। ਹਾਂਜੀ, ਚਲੋ, ਨਿਕਲਿਆ
ਜੋ ਦੱਸਿਆ ਉਹ ਨਿਕਲਿਆ। ਇਹ ਆ ਵੀ ਮਾਲ ਦੇ ਜੋ ਦੱਸਿਆ ਉਹ ਨਿਕਲੇ।
ਨਿਕਲਿਆ ਨਿਕਲਿਆ।
ਇਹ ਨਹੀਂ ਆਪਾਂ ਦੱਸ ਦਈਏ 12 ਕਿਲੋ ਮੈਂ ਦੇਵੇ 6 ਕਿਲੋ, ਫੇਰ ਕੀ ਫਾਇਦਾ ਜੀ?
ਫਾਇਦਾ ਜੀ, ਫਾਇਦਾ ਨਹੀਂ ਨਾ ਨਾ, ਕੋਈ ਫਾਇਦਾ ਉਹ ਦੱਸੋ,
ਕੋਈ ਫਾਇਦਾ ਨਹੀਂ ਜੀ। ਹਾਂ, ਜੋ ਹੈਗਾ ਉਹ ਦੱਸੋ, ਪਰਮੇਸ਼ਰ ਕੋਲੋਂ ਮੰਗੋ, ਪਰਮੇਸ਼ਰ ਸਭ ਕੁਝ ਦਿੰਦਾ ਜੀ।
ਸਭ ਦਿੰਦਾ ਜੀ ਸਭ।
ਸਾਰੇ ਮਹਾਰਾਜ ਸਭ ਨੇ ਦੇਣਾ, ਉਹਨੂੰ ਆ ਦੇਣਾ, ਉਹਨੇ ਹਰ ਇੱਕ ਨੂੰ ਦੇਣਾ।
ਬਾਕੀ ਫੌਜੀ ਸਾਹਿਬ ਸਾਫ ਸੁਥਰਾ ਕੰਮ ਕਰਾਂਗੇ ਹਨਾ, ਉਹੀ ਕੰਮ ਹਰ ਵਾਰੀ ਗੱਲ ਹੁੰਦੀ ਆ ਕਿ ਹਾਂਜੀ
ਹਾਂਜੀ, ਬਸ ਬਸ ਆਪਾਂ ਸ਼ੌਂਕ ਨੂੰ ਕਰਦੇ ਹਾਂ ਜੀ ਥੋੜਾ ਜਿਹਾ ਕੰਮ। ਜਿਹੜੀ ਗੱਲ ਮਹਾਰਾਜ ਦੀ ਬੜੀ ਕਿਰਪਾ, ਸਾਰਾ ਕੁਝ ਮਹਾਰਾਜ ਨੇ ਦਿੱਤਾ ਵਾ।
ਬਸ ਚਲੋ ਚਲੋ ਐਂ ਤੇ ਅੱਜ ਫਿਰ ਪੁੱਛਦਾ ਕਿੰਨੇ ਨੇ ਅੱਜ?
ਹਾਂਜੀ ਹਾਂਜੀ, ਮਹਾਰਾਜ ਦੀ ਬੜੀ ਦਇਆ ਵਾ, ਸਭ ਕੁਝ ਮਹਾਰਾਜ। ਐਰਕਾ ਪੰਜ ਹੈ ਜੀ, ਪੰਜ।
ਪੰਜ ਜੋੜੀ ਅੱਜ ਨੀਲੀ ਬੜੀ ਘੱਟ।
ਹਾਂਜੀ, ਪੰਜ। ਹਾਂ, ਨੀਲੀ ਲੈਂਦੀ ਨੀਲੀ ਇੱਕ ਆਪਾਂ ਨੂੰ ਚਾਹ ਹੁੰਦਾ ਵਾ ਬਹੁਤ।
ਅੱਜ ਉਧਰ ਹੀ ਲੱਗੇ ਫਿਰ ਆਪਾਂ।
ਹਾਂਜੀ, ਚੌਕੀ ਆ।
ਤੇ ਫੌਜਾ ਇਹ ਉਧਰੋਂ ਆਈ ਆ।
ਹਾਂਜੀ, ਉਧਰੋਂ ਆਈ ਜੀ ਹਰਿਆਣੇ ਚੋਂ।
ਅਰੇ ਕਿੰਨੇ ਲੈ ਕੇ ਆਈ?
ਇਹ ਦੋ ਲਿਆਂਦੇ ਯਾਰ।
ਦੋ। ਇਹ ਗੱਭਣਾ ਪਹਿਲਾ ਸੂਆ, ਦੂਜਾ ਸੂਆ ਚਾ।
ਹਾਂਜੀ, ਇਹ ਗੱਭਣ ਜੀ, ਦੂਜਾ ਸੂਆ ਇਹਦਾ, ਦੂਜਾ ਸੂਆ ਜੀ, ਗੱਭਣ ਆ। ਬਹੁਤ ਚੰਗੀ ਆ ਝੋਟੀ, ਵੇਖੋ ਕਿੰਨਾ ਕਿੰਨਾ ਥਣਾਂ ਦੀ ਵੇਖੋ ਬੋਲਿਆ।
ਲਓ ਜੀ, ਅਬੂ ਦਾ ਹੱਥ ਲਾ ਕੇ ਦੂਜਾ ਸੂਆ ਤੇ ਗੱਬਣ ਝੋਟੀ ਬਾਈ ਖੋਲ ਆ ਗਈ ਖੋਲ।
ਅਜੇ ਹਫਤਾ ਲਊਗੀ, ਬਹੁਤ ਚੰਗੀ ਝੋਟੀ ਆ ਵੀ।
ਤੇ ਵੇਖੋ ਵੱਡੀ ਝੋਟੀ ਆ ਪੂਰੀ, ਕਿੱਥੇ ਕਿੱਥੇ ਲੱਗਾ ਪੂਰਾ ਤੇ ਆ ਛੋਟੀ
ਹਾਂ, ਵੱਡੀ ਝੋਟੀ ਆ, ਵੇਖੋ ਕਿੱਥੇ ਕਿੱਥੇ ਪੁੜਾ ਲੱਗਾ ਕਰਮ ਵਾਲੀ ਨੂੰ। ਹਾਂਜੀ ਹਾਂਜੀ, ਵੇਖੋ ਕਿੱਥੇ ਕਿੱਥੇ ਪੁੜਾ ਲੱਗਾ।
ਇਹ ਉਹੀ ਵੇਖੋ ਤੇ ਕਿੱਡੀ ਹੈ, ਤੋਰੋ ਕਰਾਂ ਦੇ।
ਕੋਈ ਗੱਲ ਨਹੀਂ, ਬਾਹਰ
ਨਹੀਂ ਫੌਜੀ ਸਾਹਿਬ ਆ ਤਾਂ ਫੌਜੀ ਸਾਹਿਬ ਨਾ, ਬਿਲਕੁਲ ਬਿਲਕੁਲ ਫੌਜੀ ਸਾਹਿਬ, ਆਕਾ ਪੂਰੀ।
ਡੰਗਰ ਚੰਗਾ ਰਵਾਂਗੇ ਕਾਹਦੀ ਮਜ਼ਾ ਆਉਂਦਾ ਜੀ। ਜਦ ਕੋਈ ਜਾਣਾ ਹੀ ਜਾਣਾ ਹੋਵੇ ਤਾਂ ਹੀ ਕਿਸੇ ਨੂੰ ਦਊ ਜੀ। ਹਾਂਜੀ, ਐ ਸਿੰਗਲ ਹੱਡੀ ਆ, ਵੇਖੋ ਸੁੰਬੜੇ ਵਾਲਾ ਥਾਂ।
ਹਾਂ, ਬੜਾ ਲੱਗਾ ਮੋਟਾ ਥਾਣ।
ਹਾਂਜੀ,
ਮੈਂ ਕਰੀਏ ਮੈਂ
ਜਾਨਵਰ ਵੇਖੋ ਆਪਾਂ ਨੂੰ ਚੰਗਾ ਲੱਗੂ ਤਾਂ ਹੀ ਅਗਲੇ ਨੂੰ ਚੰਗਾ ਲੱਗੂ ਬਾਈ ਜੀ।
ਉਹਦੇ ਟਾਕੀ ਟਾਕੀ ਆ।
ਹਾਂਜੀ ਹਾਂਜੀ, ਲਓ ਕਿੰਨਾ ਤੇਲ ਵਿੱਚੋਂ ਨਿਕਲਦਾ, ਮੈਂ ਤੇ ਚਾਰੇ ਦੋ ਤਿੰਨ ਪੀਪੇ ਘਿਓ ਦੇ ਬੰਦੇ ਨੂੰ।
ਆ ਜਾਓ ਆ ਜਾਓ ਮੇਰੇ, ਬਿਲਕੁਲ
ਹਾਂਜੀ ਹਾਂਜੀ, ਲਿਆ ਵੀ।
ਲਿਆਓ ਲਿਆਓ, ਬਸ ਠੀਕ ਆ।
ਦੇਖੋ ਨਾਲਾ ਕਿਹੜੇ ਕਿਹੜੇ ਦੁੱਧ ਵਾਲੇ ਟਾਪ ਵੇਖੋ ਲੱਗੇ ਆ ਮਹਾਰਾਜ।
ਲੈ ਚਲੋ। ਬਿਲਕੁਲ ਬਿਲਕੁਲ, ਦੇਖੋ।
ਅਜੇ ਦੁੱਧ ਮੈਂ ਕੱਢਦੀ ਆ ਜੀ, ਚੰਗਾ ਸਰੀਰ ਲੱਗਾ ਹੋਊ, ਚੰਗਾ ਦੁੱਧ ਅੱਗੇ ਨਾਣਾ ਹੋਣਗੇ ਤਾਂ ਨਹੀਂ ਮੈਂ ਦੁੱਧ ਕੱਢਣਾ ਜੀ।
ਬਿਲਕੁਲ। ਚਲੋ ਲੈ ਚੱਲ ਕਰਾਂ ਮੇਰਾ ਵੀ। ਮੱਖੀ ਤਿਲਕਦੀ, ਗੱਲ ਸਹੀ ਆ।
ਹਾਂ, ਮੱਖੀ ਤਿਲਕਦੀ ਸਾਂਭੀ ਬੜੀ ਜੀ, ਝੋਟੀ ਸਾਂਭੀ ਬੜੀ ਹੈ, ਬਹੁਤ ਸਾਂਭੀ ਝੋਟੀ।
ਬਹੁਤ ਸੋਹਣਾ। ਬਸ ਠੀਕ ਆ। ਲੈ ਚੱਲ, ਲੈ ਚੱਲ, ਚੱਲਣ ਦੇ ਕਰਾਂ। ਚਲੋ ਆ ਜਾਓ। ਹਾਂਜੀ ਮੇਰਾ
ਦੇ ਦੋ ਜਿੰਨੇ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ, ਆਪਾਂ ਹੱਕ ਦੀ ਕਮਾਈ ਜਾਇਜ਼ ਲੈਣੀ ਹੈ।
ਜੈ ਜੈ।
ਹਾਂਜੀ, ਮੈਂ ਤੇ ਇਹੋ ਜਿਹੇ ਆਪਾਂ ਦੇ ਇੱਕ ਮਤਲਬ ਡੇਢ ਨੂੰ ਇੱਕ 60 ਨੂੰ ਵੇਚ ਦਿੰਦੇ ਰਹੇ ਆ, ਪਰ ਹੁਣ ਆਪਾਂ ਭਾਅ ਨਾਲ ਲਈਆਂ, ਭਾਅ ਨਾਲ ਹੀ ਦੇਣੀਆਂ ਜੀ।
ਹਾਂਜੀ, ਬਸ ਬਸ ਬਸ।
ਹਾਂਜੀ, ਹੁਣ 1.40 ਦੀ ਦੇ ਦਈਏ ਜੀ।
ਨਾ
ਹਾਂਜੀ, ਕੋਈ ਗੱਲ ਨਹੀਂ, ਹੋਰ ਜੋ ਆਖੋ ਛੋੜ ਕਰ ਦਿੰਦੇ ਆ।
ਆਪੇ ਦੱਸ ਦਿਓ।
ਝੋਟੀ ਚੰਗੀ ਆ ਬਹੁਤ ਜੀ, ਕੋਈ ਗੱਲ ਨਹੀਂ। ਚਲੋ 1.35 ਦੀ ਦੇ ਦਾਂਗੇ ਜੀ, 1.35 ਦੀ ਦੇ ਦਾਂਗੇ, ਕੋਈ ਗੱਲ ਨਹੀਂ।
1.35 ਹੋ ਜੂਗੀ ਛੋੜ।
ਹੋਰ 2000 ਛੋੜ ਵਿੱਚੋਂ ਪੰਜ ਹੀ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ।
ਪੰਜ ਹੀ ਚੱਲ ਜਾਣ ਦੋ, ਪੰਜ ਹੀ ਜਾਣ ਦੋ।
ਹਾਂਜੀ, 1.30 ਦੀ ਹੋ ਗਈ, ਕੋਈ ਗੱਲ ਨਹੀਂ। ਜੇ ਤੁਸੀਂ ਕਹਿਤਾ ਫੇਰ ਥੋੜਾ ਸੰਦੀਪ ਸਿੰਘ ਭਰਾ ਨੇ ਕਹਿਤਾ, ਕੋਈ ਗੱਲ ਹੀ ਨਹੀਂ ਜੀ, ਜੋ ਤੁਸੀਂ ਕਹਿਤਾ ਸਾਨੂੰ ਮਨਜ਼ੂਰ ਆ।
1.30 ਦੀ ਹੋ ਗਈ ਤੇ ਹੋਰ ਕਰ ਦਈਏ?
ਹਾਂਜੀ, ਨਹੀਂ ਠੀਕ ਹੈ ਹੁਣ ਬਿਲਕੁਲ।
ਨਹੀਂ ਕਰ ਦਈਏ, ਮੈਂ
ਮੈਂ ਵੇਖੋ ਕਿੱਡੀ ਕਿੱਡੀ ਝੋਟੀ ਕਿੱਡੀ ਆ, ਨਹੀਂ ਕੋਈ ਚੰਗਾ ਮਾਲ ਨਹੀਂ ਕੋਈ ਦਿੰਦਾ।
ਘੱਟ ਕਹਿ ਰਿਹਾ ਮੈਂ ਪੁੱਛਦਾ।
ਹਾਂਜੀ, ਉਹ ਨਹੀਂ ਨਹੀਂ, ਹੋਰ ਨਹੀਂ, ਨਹੀਂ
ਪੰਜ ਹੀ ਜਾਣ ਦੀ ਹੋਰ। ਉਹ ਜਾਣ ਦੀ, ਉਹ ਸਵਾ ਹੀ ਜਾਣ ਦੀ ਲਿਆ ਦੀ।
ਤੇਰਾ ਭਲਾ, ਤੇਰਾ ਭਲਾ ਜੀ, ਜਾਣਦੇ ਜੇ ਕਹਿ ਤੇ ਕਹਿ ਸੰਦੀਪ ਸਿੰਘ ਨੇ ਸਵਾ ਦੀ ਹੋ ਗਈ, ਮੈਂ ਕਿਹਾ ਜਿਹਨੇ ਕਹਿ ਤੇ ਇਹ ਵੀ ਦੂਜਾ ਸੂਆ, ਛਿੱਗੀ ਆ ਦੰਦੀ ਜੀ, ਛੇ ਦੰਦ ਤੇ ਪੰਜਵਾਂ ਦਿਨ ਸੂਈ ਨੂੰ ਇਹਨੂੰ ਅੱਜ।
ਆ ਜਾਓ, ਆ ਜਾਓ, ਆ ਜਾਓ। ਇਹ ਜਾਣ ਦੋ, ਕੋਈ ਨਹੀਂ। ਸਵਾ ਦੀ ਹੋ ਗਈ, ਜਾਣ ਦੋ। ਆ ਚਲੋ ਆ ਜਾਓ। ਇਹ ਪੁੱਛਦਾ ਛੇ ਦੰਦ ਸੂਈ ਆ, ਕੱਟਾ
ਹਾਂਜੀ, ਕੱਟਾ ਮਗਰ, ਧਾਰਾਂ ਤਾਰਾਂ 13 ਲੀਟਰ ਆ, ਗਰੰਟੀ 12 ਲੀਟਰ।
12 ਲੀਟਰ। ਖੋਲ ਮੇਰਾ ਵੀਰ, ਆ ਜਾ।
ਆਪਣਾ ਕੋਈ ਕੰਡਾ ਨਾਲ ਲੈ ਕੇ ਆਵੇ, 12 ਲੀਟਰ ਕੰਡੇ ਵਾਲਾ ਮਿਣ ਕੇ ਦਿਆਂਗੇ।
ਵੇਖਾ ਝੋਟੀਆਂ ਪੂਰੀਆਂ ਆਤਰੀਆਂ।
ਤੇ ਦੂਜਾ ਸੂਆ, ਛਿੱਗੀ ਦੰਦੀ ਆ ਜੀ, ਕੱਟਾ ਮਗਰ, ਛੇ ਦੰਦ, ਸਿੰਗਲ ਹੱਡੀ ਬਿਲਕੁਲ।
ਛੇ ਛੇ ਦੰਦ। ਖੋਲੋ ਕਰੋ।
ਵੇਖੋ ਲਿਆਉਣੇ ਲਿਆ ਮਾਲ ਆਪਾਂ ਚੰਗਾ ਲਿਆਉਣਾ ਸੰਦੀਪ ਸਿੰਘ ਜੀ, ਮਾਲ ਚੰਗਾ ਲਵਾਂਗੇ ਤਾਂ ਦੀ ਗੱਲ ਬਣਦੀ।
ਸਿੰਗਲ ਹੱਡੀ। ਚਲੋ ਵੇਖੋ ਕਰਾ ਦੇ। ਮਾਲ ਚੰਗਾ ਲੈ ਕੇ ਨਾ ਪੁੱਤ। ਗੱਲ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ, ਝੋਟੀ ਵੇਖੋ ਇਹ ਪਤਲੇ ਚੰਮ ਦੀ, ਬਿਲਕੁਲ ਖੰਬੇ ਵਾਲਾ ਥਣ, ਚਵਾਈ ਇੱਕ ਨੰਬਰ।
ਚੱਲਣ ਦੋ ਕਰਾਂ ਦਾ। ਹੂੰ ਹੂੰ ਬਸ ਬਸ ਬਸ, ਨਹੀਂ ਠੀਕ ਆ।
ਅਜੇ ਸੂਆ ਲੱਗਾ ਝੋਟੀ ਨੂੰ, ਸਾਰੀ ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਜਦੋਂ 15-16 ਦਿਨ ਸੂਈ ਨੂੰ ਹੋ ਗਏ ਨਾ ਜੀ, 15 ਕਿਲੋ ਦੁੱਧ ਚਵਾ ਦੂਗੀ।
ਬਣੂ ਬੜੀ ਝੋਟੀ। ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ।
ਲਿਆ ਸੱਜਣ ਸੱਜਣ, ਆਰਾਮ ਨਾਲ ਆਰਾਮ ਨਾਲ,
ਹੌਲੀ ਹੌਲੀ ਹੌਲੀ, ਬਸ ਠੀਕ ਹੈ।
ਰੋਕ ਰੋਕ ਰੋਕ।
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ, ਕੋਈ ਯਾਰ ਕਾਹਲੀ ਕੋਈ ਨਹੀਂ।
ਬੱਚਿਆਂ ਕੀ ਮਈਆਂ ਕਾਹਲੀਆਂ ਪੈ ਜਾਂਦੀਆਂ ਨਾ ਜਰਾ ਕੀ,
ਬੱਚਿਆਂ ਨੇ ਨਹੀਂ ਆਵੇ ਇਹਨਾਂ ਨੂੰ ਹੱਕ ਪਿੰਡ ਮਾਰ ਕੇ
ਬੱਚਿਆਂ ਕੀ ਜਰਾ ਕਾਹਲੀਆਂ ਪੈ ਜਾਂਦੀਆਂ ਨੇ।
ਬੰਦ। ਹਾਂਜੀ,
ਆਹ ਸੰਦੀਪ ਸਿੰਘ ਜਿੱਦਾਂ ਆਖੋ ਦੇ ਦਾਂਗੇ, ਕਿਹੜੀ ਗੱਲ, ਝੋਟੀ ਚੰਗੀ ਹੈ ਜੀ, ਵਧੀਆ ਹਾਈ ਕੁਆਲਿਟੀ ਦੀ, ਕੁਆਲਿਟੀ ਵਾਲੀ ਤਾਂ ਚਲੋ ਮੁੱਲ ਪਿੱਛੇ ਲੱਗ ਜਾਂਦਾ।
ਦੱਸ ਦੋ। ਹਾਂਜੀ ਹਾਂਜੀ,
ਹਾਂਜੀ, 1.30 ਦੀ ਦੇ ਦਾਂਗੇ ਝੋਟੀ ਜੀ, 1.30 ਦੀ ਦੇ ਦਾਂਗੇ, 2000 ਉਹ ਛੋੜ। ਝੋਟੀ ਬਹੁਤ ਚੰਗੀ ਆ, ਦੁੱਧ ਵਾਲੀ ਆ, ਨਾੜਾਂ ਤਕੜੇ ਲੱਗੀਆਂ ਅਮਰੀਕੀ, ਚਵਾਈ ਵਧੀਆ, ਸੂਆ ਜਿਹਾ ਪੰਜਾਂ ਦਿਨਾਂ ਦਾ ਹੀ ਆ। ਹੁਣ ਤਾਂ ਦੁੱਧ 13 ਲੀਟਰ ਆ, ਪਰ ਅਸੀਂ 12 ਦੀ ਗਰੰਟੀ ਆ, ਭਾਵੇਂ ਕੋਈ ਧਾਰ ਨਾ ਮਾਰੇ, ਘਰ ਜਾ ਕੇ ਚੋਲੇ।
ਇੱਕ 28 ਦੀ ਕਿੰਨਾ ਸੀ?
ਹਾਂਜੀ, 1.30 ਕਿਹਾ ਹੋਵੇ, 1.28 ਕਹਿ ਦੇਣੇ, ਕੋਈ ਨਹੀਂ, 1.28 ਦੀ ਦੇ ਦਾਂਗੇ, ਫਿਰ ਕਿਹੜੀ ਗੱਲ।
ਇੱਕ 28 ਕਿੰਨਾ ਸੀ? ਨਹੀਂ ਫੌਜੀ ਦਾ ਹੋਰ ਕਢਾਈਏ, ਹੋਰ ਆਪੇ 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 ਕਢਾ ਦੇ।
ਹੋਰ ਘਟਾਓ, ਕੋਈ ਗੱਲ ਨਹੀਂ, ਘਟਾ ਲਓ ਤਾਂ ਤੁਸੀਂ ਜੋ ਮਰਜ਼ੀ ਕਰ ਲਓ।
ਇੱਕ 20 ਦੀ।
ਆਹ ਤੇਰਾ ਭਲਾ ਜੋ ਉਹ ਮਾਲ ਚੰਗਾ ਆਉਂਦਾ ਨਹੀਂ, ਉਹ ਦਿੰਦਾ ਨਹੀਂ ਕੋਈ।
ਜਾਣ ਦੋ ਇੱਕ ਵੀ ਨਹੀਂ, ਜਾਣ ਦੋ ਫੌਜਾ, ਕੋਈ ਨਹੀਂ, ਮਿਲ ਜਾਣਗੀਆਂ, ਵਾਧੂ ਮਿਲ ਜਾਣਗੀਆਂ, ਜਾਣ ਦੋ।
ਚਲੋ ਜਾਣ ਦੋ, ਸੰਦੀਪ ਸਾਹਿਬ ਕਹਿੰਦਾ ਜਾਣ ਦੋ, ਉਹਦਾ ਮਾਲ ਲੱਭਦਾ ਨਹੀਂ ਚੰਗਾ ਜਿਹੜਾ ਮੁੱਲ ਨਹੀਂ ਲੱਭਦਾ।
ਨਹੀਂ ਲੱਭਦਾ, ਪਰ ਤੁਸੀਂ ਲੱਭ ਲੈਣਾ।
ਨਹੀਂ ਲੱਭ ਲੈਣੇ ਬੜਾ ਫਿਰ ਤੁਰ ਕੇ ਲੱਭੀਦਾ, ਪਰ ਚਲੋ ਭਾਅ ਲਵਾਂਗੇ ਤਾਂ ਹੀ ਵਿਕਦਾ, ਜੇ ਬੇਭਾਅ ਫਿਰ ਕੀ ਵਿਕਣਾ?
ਹਾਂਜੀ, ਬਾ ਕੋਈ ਜਾਣ ਦੋ, ਇੱਕ ਵੀ ਨਹੀਂ, ਜਾਣ ਦੋ।
ਜੇ ਭਾਅ ਕੋਈ ਨਹੀਂ ਜਾਣਦਾ ਯਾਰ, ਸੰਦੀਪ ਸਿੰਘ ਨੇ ਕਹਿੰਦਾ ਕੋਈ ਗੱਲ ਨਹੀਂ।
ਚਲੋ ਬਸ ਠੀਕ ਹੈ, ਜਾਣ ਦੋ। ਆ ਜਾਓ, ਆ ਜਾਓ, ਇੱਧਰ ਆ ਜਾਓ।
ਹਾਂਜੀ, ਆਹ ਨੀਲੀ ਹੈ ਜੀ, ਇਹ ਨੀਲੀ ਆ ਗਈ ਪਹਿਲਾ ਸੂਆ ਜੀ, ਪਹਿਲਾ ਸੂਆ ਚਾਰ ਦੰਦ ਆ, ਪਹਿਲਾ ਸੂਆ ਚਾਰ ਦੰਦ, ਸੂਈ ਨੂੰ ਪੰਜਵਾਂ ਦਿਨ ਅੱਜ ਹੋਇਆ, ਦੁੱਧ 10 ਲੀਟਰ। ਹੁਣ ਬੋਲੀ ਤੇ 10 ਲੀਟਰ ਬੋਲੀ ਆ।
ਸਾਰੇ ਫਾਇਦੇ ਕੱਟੀ ਮਗਰ ਵੇਖੋ, ਆ ਵੇਖ ਪਿਓਰ ਨੀਲੀ।
ਕੱਟੀ ਮਗਰ ਵੇਖੋ, ਬਿਲਕੁਲ ਪਿਓਰ ਨੀਲੀ ਕੱਟੀ ਜਿਹੜੀ ਆ, ਵੇਖੋ ਪਿਓਰ ਨੀਲੀ, ਪਿਓਰ ਨੀਲੀ ਝੋਟੀ ਵੇਖੋ, ਉਹ ਕਿਹੜੀ ਕਿਹੜੀ ਅੱਖ ਵੇਖੋ, ਵੇਖੋ ਕਿਦਾਂ ਪੂਰੀ ਕੁਆਲਿਟੀ ਦੀ ਜਿਹਨੂੰ ਆਂਹਦੇ ਆ ਉਹ ਝੋਟੀ।
ਹਾਂ, ਤੇ ਆ ਵੇਖੋ, ਵੇਖੋ ਬਹੁਤ ਕੁਆਲਿਟੀ ਦੀ ਝੋਟੀ ਆ। ਤੇ ਫੌਜੀ ਦੁੱਧ ਕਿੰਨਾ ਸਹੀ?
ਦੁੱਧ ਹੁਣ 10 10 ਅਜੇ ਬੋਲੀ ਤੇ ਆ, ਆ ਮੁੰਡਿਆ ਬੋਲੀ ਤੇ 10 ਆ, ਦੁੱਧ ਤਾਂ 14 ਕਰੂਗੀ।
10 ਠੀਕ ਬੋਲੇ ਦੀ ਆ। ਖੋਲੋ, ਪਰ ਨਹੀਂ ਕੋਈ ਸ਼ੱਕ ਨਹੀਂ, ਵੱਡੀ ਝੋਟੀ ਆ।
ਵੱਡੀ ਆ ਝੋਟੀ, ਝੋਟੀ ਵੱਡੀ, ਭਾਵੇਂ ਪਹਿਲੇ ਨੇ ਦੁੱਧ ਦੂਜੇ ਦਾ ਦੇਣਾ ਇਹਨੇ।
ਬਸ ਆ ਵੇਖੋ ਕਰਾਂ ਦੀ, ਪਰ ਨਹੀਂ ਫੌਜਾ ਚੜਾਈ ਆ।
ਹਾਂ, ਦੁੱਧ ਦੂਜੇ ਦਾ ਦੁੱਧ। ਹਾਂਜੀ, ਨਹੀਂ ਕੋਈ ਕੁਆਲਿਟੀ ਦਾ ਡੰਗਰ ਦਾ ਫਾਇਦਾ ਨਹੀਂ, ਡੰਗਰ ਕੁਆਲਿਟੀ ਦਾ ਨਸਲ ਦਾ ਫਰਕ ਪੈਂਦਾ ਜੀ, ਨਸਲ ਦੇ ਡੰਗਰ ਦਾ ਬੜਾ ਫਰਕ ਹੈ।
ਵੇਖੋ ਕੁਆਲਿਟੀ। ਨਹੀਂ ਨਹੀਂ, ਨਾ ਨਾ ਨਾ, ਸਹੀ ਸਹੀ ਗੱਲ, ਬਿਲਕੁਲ। ਹਾਂ ਵੇਖੋ,
ਜਾਨਵਰ ਆਪਾਂ ਚੰਗਾ ਹੀ ਦੇਣਾ। ਅੱਜ ਵੀਡੀਓ ਭਾਵੇਂ ਸਾਡੀ ਲੇਟ ਹੋ ਜਾਂਦੀ, ਜਾਨਵਰ ਵਿੱਚੋਂ ਮਈਆਂ ਦੋ ਲੈ ਗਏ ਤਾਂ ਵੀਡੀਓ ਲੇਟ ਹੋ ਗਈ, ਉਹਦਾ ਪਹਿਲਾਂ ਪਾ ਦੇਣੀ।
ਬਸ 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 ਬਸ।
ਇੱਥੇ ਲਿਆ ਮੁੰਡਿਆ, ਇੱਥੇ ਲਿਆ, ਅੱਗੇ ਅੱਗੇ ਲਾ, ਅੱਗੇ ਨਾ
ਉਹ ਦੋ ਇੱਥੇ ਇੱਥੇ ਦਾ ਧਿਆਨ
ਚੱਲ ਤੂੰ ਸਾਈਡ ਨੂੰ ਹੋ ਜਾ, ਕਿੱਥੋਂ ਤੂੰ ਸਾਈਡ ਨੂੰ।
ਆ, ਕੋਈ ਨਹੀਂ, ਓਕੇ ਚਲੋ ਲੈ ਚਲੋ
ਚਲੋ ਜੀ, ਹਰ ਵਗੇ ਧੀਰੇ ਧੀਰੇ ਅਜੇ ਨਾ ਸਿੱਧੀ ਰਹਿ ਜਾ।
ਬਾਕੀ ਬਹੁਤ ਸੋਹਣੀ ਝੋਟੀ ਹੈ ਜੀ,
ਬਹੁਤ ਠੰਡੀ ਬੜੀ ਹੈ ਜੀ, ਇਹਨੂੰ ਕੋਈ ਬੱਚੇ ਦੀ ਪਰਵਾਹ ਨਹੀਂ ਵੇਖੋ।
ਕੋਈ ਪਰਵਾਹ ਨਹੀਂ। ਠੀਕ ਹੈ, ਹਾਂਜੀ, ਜਾਨ ਬੜੀ ਸਹੀ ਹੈ ਪੁੱਛਾ।
ਹਾਂਜੀ, ਕੋਈ ਪਰਵਾਹ ਨਹੀਂ, ਜਾਤ ਠੰਡੀ ਹੁੰਦੀ ਹੈ ਨਾ, ਨੀਲੀ ਜਾਤ ਜਿਹੜੀ ਠੰਡੀ ਬੜੀ ਹੈ ਜੀ।
ਬਸ ਬਸ।
ਹਾਂਜੀ,
ਹਾਂਜੀ ਭਾਈ ਸਾਹਿਬ
ਦੇ ਦੋ ਜਿੰਨੇ ਦੀ ਝੋਟੀ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ, ਪਰ ਮੰਨ ਕੇ ਕੋਈ ਨਹੀਂ, ਆਹ ਪਾਸੇ ਇਹਦਾ ਮੁੱਲ ਤੇ ਇੱਕ ਵੀ ਕਰਦੇ ਆ ਜੀ, ਕੋਈ ਨਹੀਂ, ਜਿੰਨੇ ਦੀ ਝੋਟੀ ਆ ਤੁਸੀਂ ਦੇ ਦਿਓ ਆਪੇ ਹੀ।
ਦੱਸੋ। ਹਨਾ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਕੋਈ ਨਹੀਂ, ਕਾਹਲੀ ਨਹੀਂ। ਹਾਂਜੀ ਹਾਂਜੀ, ਆਪੀ ਆਪੀ ਦੱਸੋ, ਤੁਸੀਂ ਦੱਸੋ।
ਇੱਕ ਦਸ ਦੀ ਹੋ ਗਈ, ਕੋਈ ਗੱਲ ਨਹੀਂ, ਇੱਕ ਦਸ ਨਹੀਂ, ਇੱਕ ਪੰਜ ਦਾ ਗੁਰੂਆ ਸਾਰੇ ਵਾਲੇ ਰੇਟ ਤੋੜਦੇ ਅੱਜ।
ਪੰਜ, ਇੱਕ ਪੰਜ ਦੀ ਜਾਣ ਦੋ,
ਚਲੋ ਜਾਣ ਦੋ, ਇੱਕ ਪੰਜ ਕਹਿਤਾ ਸੰਦੀਪ ਸਿੰਘ ਨੇ ਵੀਡੀਓ।
ਜਾਣ ਦੋ ਇੱਕ ਦੀ। ਫੌਜ ਸਾਹਿਬ ਜਲਦੀ ਮਾਲ ਵਿੱਚ ਫੇਰ ਲਿਆਓ।
ਨਹੀਂ ਨਹੀਂ, ਮਾਲ ਸਾਡਾ ਉਦੋਂ ਹੀ ਵਿਕ ਜਾਂਦਾ ਜੀ, ਵੇਖੋ ਉਦੋਂ ਹੀ ਵਿਕ ਜਾਂਦਾ, ਤੁਹਾਡੇ ਪੈਰਾਂ ਪਿੱਛੇ ਪਰਮੇਸ਼ਰ ਦੀ।
ਹਾਂ ਜੀ ਹਾਂ, ਚਲੋ
ਵੇਖੋ ਚੰਗਾ ਡੰਗਰ ਲਿਆਵਾਂਗੇ, ਭਾਅ ਲਿਆਵਾਂਗੇ ਤਦ ਵਿਕਣਾ, ਜੇ ਡੰਗਰ ਗੰਦਾ ਹੋਊਗਾ ਤੇ ਭਾਅ ਜ਼ਿਆਦਾ ਉਹ ਕਿੱਥੋਂ ਵਿਕਣਾ ਜੀ?
ਹਾਂ ਬਸ, ਕਿੱਥੇ ਵਿਕਣਾ?
ਉਹ ਮਹੀਨੇ 'ਚ ਨਹੀਂ ਵਿਕਣਾ।
ਉਹ ਨਹੀਂ ਵਿਕਣਾ। ਚਲੋ ਬਿਲਕੁਲ।
ਹਾਂਜੀ, ਇਹ ਗੱਲ ਚਲੋ ਮਹਾਰਾਜ ਕਿਰਪਾ ਕਰੇ, ਕੋਈ ਨਹੀਂ, ਇੱਕ ਪੰਜ ਦੀ।
ਆ ਜਾਓ। ਇਹ ਲੋਕਲ ਆ, ਇਹ ਲੋਕਲ ਆ ਜੀ।
ਹਾਂਜੀ, ਇਹ ਲੋਕਲ ਜੀ, ਇਹ ਦੋਵੇਂ ਲੋਕਲ ਹੈ। ਹਾਂਜੀ ਹਾਂਜੀ, ਇਹਦਾ ਦੂਜਾ ਸੂਆ ਗੱਭਣ ਜੀ।
ਗੱਬਣਾ। ਅੱਛਾ ਆ ਜਾ ਮੇਰਾ ਬਾਈ, ਖੋਲ ਇਹਨੂੰ।
ਹਾਂਜੀ ਹਾਂਜੀ, ਦੂਜਾ ਸੂਆ ਗੱਭਣ ਹੈ, ਇਹ ਹਫਤਾ ਲੈਂਦੀ ਹੈ ਜੀ, ਇੱਕ ਹਫਤਾ ਲਊਗੀ।
ਆ ਵੇਖੋ ਗੱਬਣ ਝੋਟੀ ਤੇ ਵਿਜੇਵਾ ਵੇਖੋ,
ਹਾਂਜੀ, ਸੱਜਣ ਦਾ ਲੈਣਾ ਚੱਲ
ਹੋਰ ਧਿਆਨ ਡਰੋਗੇ ਝੋਟੀ, ਧਿਆਨ ਠੀਕ ਆ।
ਉਹ ਡਰੂਗੀ ਡਰੂਗੀ। ਹਾਂਜੀ
ਥੋੜਾ ਜਿਹਾ ਕੈਮਰੇ ਘਾਬਰ ਗਏ।
ਹਾਂਜੀ, ਉਹ ਡਰ ਜਾਂਦੇ ਕੈਮਰੇ ਤੋਂ, ਡਰ ਜਾਂਦੇ ਕਈ ਡੰਗਰ ਬਾਹਰ ਨਿਕਲਦੇ ਹੁੰਦੇ, ਜੇ ਇੱਧਰ ਦੀ ਲੋਕਲ ਹੈ ਨਾ, ਬਾਹਰ ਕੱਢਦੇ ਘੱਟ ਲੋਕ ਕਈ।
ਹਾਂਜੀ
ਹਾਂਜੀ, ਇਹਦਾ 85 ਮੁੱਲ ਕਰਦੇ ਆ ਜੀ, ਜਿੱਦਾਂ ਆਖੋ ਕਰ ਲੈਂਦੇ, ਕੋਈ ਗੱਲ ਨਹੀਂ।
ਹਾਂਜੀ,
ਹਾਂਜੀ,
80,000।
80 ਦੀ ਦੇ ਦਾਂਗੇ, ਚਲੋ।
ਦੋ ਹੀ ਹੋਰ 70,000 ਜਾਣ ਦਿਓ, 78,000 ਦੀ ਜਾਣ ਦਿਓ, ਕੋਈ ਗੱਲ ਨਹੀਂ।
ਉਹ ਤੇਰਾ ਭਲਾ ਜੇ। ਚਲੋ ਠੀਕ ਹੈ, 78 ਦੀ ਹੋ ਗਈ, ਜੇ ਕਹਿ ਤਾ ਤੁਸੀਂ 78 ਦੀ ਹੋ ਗਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਿਲਕੁਲ ਆ ਜਾਓ, ਇੱਕ ਹੋਰ ਝੋਟੀ ਵਿਖਾਈਏ।
ਆ ਵੀ ਇੱਧਰ ਆ ਵੀ ਇੱਧਰ ਆ।
ਹੋ ਜਾ ਪਹਿਲਾ ਸੂਆ ਗੱਬਣ।
ਇਹ ਪਹਿਲਾ ਸੂਆ ਜੀ, ਚਾਰ ਦੰਦ ਆ, ਗੱਭਣ ਝੋਟੀ, ਇੱਕ ਹਫਤਾ ਲਊਗੀ, ਚਾਰ ਦੰਦ ਆ ਜੀ।
ਲੋ ਜੀ, ਪਹਿਲਾ ਸੂਆ, ਚਾਰ ਦਾ ਝੋਟੀ ਵੇਖੋ, ਖੋਲ ਕੇ ਲੈ ਵੀਰ।
ਹਾਂਜੀ, ਪਹਿਲਾ ਸੂਆ, ਚਾਰ ਦੰਦ ਆ। ਹੁਣ ਇਹ ਦਿਨ ਖੜਦੀ ਆ, ਉਹ ਵੀਡੀਓ ਪਾਉਣੀ ਨਹੀਂ, ਦੋ ਮੱਝਾਂ ਕੋਈ ਲੈ ਗਿਆ ਫਿਰ ਮੈਂ ਚੱਲ।
ਹੋ ਜਾ ਸਿੰਘ ਵੇਖੋ ਕਿੱਡਾ ਸੋਹਣਾ, ਸਿੰਘ ਕਿੱਡਾ ਸੋਹਣਾ।
ਹਾਂਜੀ, ਨਹੀਂ ਸੰਗੀ ਸੋਹਣੀ ਜੀ, ਲਾਗੋਂ ਫੜਨੇ, ਮੈਨੂੰ ਡਰਨਾ ਤੁਹਾਨੂੰ, ਆਰਾਮ ਨਾਲ ਡਰਨਾ, ਇੱਥੋਂ ਫੜ ਲਈ ਹੁੰਦੀ ਝੋਟੀ, ਇਹ ਨਹੀਂ ਡਰਦੀ ਹੁੰਦੀ, ਆਰਾਮ ਨਾਲ, ਠੰਡੀ ਝੋਟੀ ਡਰਦੀ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੋਲ ਕੇ ਲੈ ਜਾ। ਹਾਂ ਵੇਖੋ ਨਿੱਕਾ ਸਿੰਘ ਪੂਰਾ।
ਦੇਖੋ ਇਹ ਹੁਣ ਗਿੱਠਾਂ ਤੇ ਲੱਗਾ, ਅਜੇ ਦਿਨ 10 ਲੈਂਦੀ ਆ।
10 ਦਿਨ ਲੈ ਜਾਣੀ।
ਜਦੋਂ ਵੀਡੀਓ 'ਚ ਪਾਉਣੀ ਨਹੀਂ, ਮੈਂ ਕਿਹਾ ਚਲੋ ਪਾ ਲਓ ਸੰਦੀਪ ਸਿੰਘ ਆ ਜੋ ਰੁਕਦੀ ਨਹੀਂ ਤੇ ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਰੁਕ ਜੂ, ਕੋਈ ਗੱਲ ਨਹੀਂ।
ਕੋਈ ਆ ਜਾ ਮੇਰਾ, ਆ ਜਾ ਮੇਰੇ ਵੀਰ, ਆ ਜਾ, ਆ ਜਾ।
ਲੈ ਵੀ ਲੈ, ਐ ਠੰਡੀ ਧੀਰੀ ਆ ਤੇ ਚਾਰ ਦੰਦ ਆ, ਪਹਿਲਾ ਸੂਆ।
ਬਿਲਕੁਲ ਚੱਲਣ ਦੇ, ਲੈ ਚੱਲ ਕਰਾਂ।
ਲੈ ਚੱਲ।
ਸਿੰਘ ਵੀ ਬੜਾ ਸੋਹਣਾ, ਸਿੰਘ ਦੇ ਮਤਲਬ ਹਾਂ ਲੈ ਲੈ ਬਿਲਕੁਲ।
ਸਿੰਗ ਸੋਹਣਾ, ਸਾਰਾ ਸੋਹਣਾ, ਵੇਖੋ ਲੇਵਾ ਸੋਹਣਾ ਪਾਊਗੀ, ਲੇਵਾ ਸੋਹਣਾ ਪਾਊ, ਗਾਂ ਛਾ ਪੂਰਾ ਲੇਵਾ ਪਾਊਗੀ।
ਚਲੋ ਹੋ ਜਾ, ਲਾਸਟ ਪੀਸ ਹੀ ਆ ਹੁਣ।
ਲਾਸਟ ਪੀਸ ਦਾ ਕੋਈ ਗੱਲ ਨਹੀਂ, ਜਿੱਦਾਂ ਆਖੋ ਆਪਾਂ ਕਰ ਲੈਣਾ, ਕੋਈ ਗੱਲ ਨਹੀਂ, ਜਿੱਦਾਂ ਆਖੋ ਕਰ ਲੈਣੇ।
ਬੋਲੋ।
ਇਹਨੂੰ ਲਿਆਉਂਦੇ, ਜਿੱਦਾਂ ਝੋਟੀ ਆਖੋ ਉਦਾਂ ਦੇ ਦਿੰਦੇ, ਵੇਖੋ ਕੋਈ ਗੱਲ ਨਹੀਂ। ਚਾਰ ਦੰਦ ਆ, ਚਲੋ ਕੱਟੀ ਸੋਹਣੀ ਆ, ਹੈ ਥੋੜਾ ਦਿਨ ਜ਼ਰੂਰ ਲੈਂਦੀ ਆ, ਦਿਨ ਚਾਰ ਲੈਂਦੀ ਆ।
ਹਾਂ
ਚਲੋ ਕੋਈ ਗੱਲ ਨਹੀਂ, ਉਹ ਜਿਹਦੇ ਸਾਂਭ ਲਈ, ਜੇ ਹੋਰ ਕੋਈ ਲੈ ਲੂ ਸਾਂਭ ਲੂਗਾ, ਉਹਨੀ ਉਹਨੂੰ ਭਾਅ ਨਾਲ ਮਿਲ ਜਾਣੀ ਆ, ਜੇ ਸਵਾ ਕੇ ਦਿਆਂਗੇ ਉਹ ਭਾਅ ਨਾਲ ਮਿਲ ਜਾਣੀ ਆ।
ਬਿਲਕੁਲ ਬੋਲੋ।
ਹਾਂਜੀ, 80 ਦੀ ਦੇ ਦਈਏ ਜੀ, 80 ਦੇ ਦਈਏ, ਝੋਟੀ ਚੰਗੀ ਖਰੀ ਆ।
ਰੇਟ ਦਾ ਜਾਇਜ਼ ਆ, 75 ਦੀ ਜਾਣ ਦੋ।
ਹਾਂਜੀ, 75 ਦੀ, ਚਲੋ ਜਾਣ ਦੋ, ਜਦ ਕਹਿਤਾ ਕੋਈ ਗੱਲ ਨਹੀਂ, ਲਾਸਟ ਪੀਸ ਆ, ਕੋਈ ਗੱਲ ਨਹੀਂ।
ਤੁਸੀਂ ਹੋਰ ਛੱਡ ਦਿਓ ਲਾਸਟ ਵੀ ਤੁਸੀਂ ਆਪੀ ਪੂਰੇ ਤਿੰਨ ਹੀ 70 ਦੀ
ਹੋਰ 2000 ਛੋੜ। ਹਾਂਜੀ, ਉਹ ਤੇਰਾ ਭਲਾ ਜੇ।
ਜਾਣ ਦੋ, 70 ਦੀ ਓਕੇ ਆ।
ਤੇ ਜਾਣ ਦੋ, ਕਹਿਤਾ ਸੰਦੀਪ ਸਿੰਘ, ਕੋਈ ਨਹੀਂ ਆ, ਕੋਈ ਗੱਲ ਨਹੀਂ, ਜੋ ਇਹਨੇ ਕਹਿਤਾ ਸੰਦੀਪ ਸਿੰਘ ਨੇ ਉਹੀ ਆਪਾਂ ਲਵਾਂਗੇ, ਕੋਈ ਗੱਲ ਨਹੀਂ।
ਵੇਖ ਲਓ, ਇਹ ਵੇਲੇ ਰੇਟ ਵੇਖ ਲਓ ਭਾਈ, ਓਕੇ ਆ ਬਸ।
ਮਹਾਰਾਜ ਨੇ ਬੜਾ ਕੁਝ ਦਿੱਤਾ, ਥੋੜਾ ਨਫਾ ਲੈ ਲਾਂਗੇ ਵਾਹ ਆਪਣੇ, ਬਹੁਤ ਕੁਝ ਮਹਾਰਾਜ ਨੇ ਦਿੱਤਾ ਜੀ।
ਕੋਈ ਗੱਲ ਨੀ। ਵੇਖੋ ਜੇ ਥੋੜਾ ਨਫਾ ਲੈਣੇ ਫੌਜੀ ਸਾਹਿਬ ਨਾ ਵੇਲੋ ਕਿਸੇ ਬਣਾ।
ਹਾਂਜੀ, ਨਹੀਂ ਨਾ ਬਣਦਾ, ਮਹਾਰਾਜ ਬਣਾਵੇ ਤਾਂ ਹੀ ਬਣਦਾ ਜੀ।
ਬਸ ਜੀ ਬਸ, ਹਾਂ
ਬਾਕੀ ਆਪਾਂ ਠੱਗੀ ਨਾ ਕਹਿਣਾ ਮਾਰਾਂਗੇ, ਚੰਗਾ ਡੰਗਰ ਦਿਆਂਗੇ, ਭਾਅ ਦਿਆਂਗੇ ਤਾਂ ਬਣੂਗਾ।
ਬਿਲਕੁਲ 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 ਜੀ, ਬਿਲਕੁਲ।
ਜੇ ਆਪਾਂ ਠੱਗੀਆਂ ਮਾਰਾਂਗੇ ਥੋੜਾ ਚਿਰ ਕੰਮ ਚੱਲੂਗਾ, ਥੋੜਾ ਚਿਰ ਚੱਲੂਗਾ।
ਉਹ ਹੈਗਾ ਫੌਜੀ ਸਾਹਿਬ, ਬਸ ਐਂ ਹੀ ਆ।
ਮਹਾਰਾਜ ਨੇ ਬੜਾ ਕੁਝ ਦਿੱਤਾ, ਪਰਮੇਸ਼ਰ ਨੇ ਕਿੰਨਾ ਕੁਝ ਦਿੱਤਾ ਵਾ।
ਬਸ ਜੀ ਬਸ ਬਸ ਵੇਖ ਲਓ।
ਜਿਹੜੇ ਵਿਚਾਰੇ ਰਸਤਿਆਂ ਤੇ ਬੈਠੇ ਆ, ਉਧਰੋਂ ਮੀਂਹ ਪੈਂਦਾ, ਵਿਚਾਰੇ ਮਾੜੀ ਮਾੜੀ ਛਾਂ ਕਰਕੇ ਉਹ ਵੀ ਰੋਟੀ ਖਾਂਦੇ ਬਹਿੰਦੇ ਆ।
ਹਾਂਜੀ ਹਾਂਜੀ ਬਿਲਕੁਲ।
ਆਪਾਂ ਨੂੰ ਕਿੱਦਾਂ ਦੇ ਕੋਠੀਆਂ ਰੱਬ ਨੇ ਦਿੱਤੀਆਂ, ਹੋਰ ਕੀ ਲੈਣਾ?
ਮੈਂ ਨਾ ਫੌਜੀ ਸਾਹਿਬ ਜ਼ਮੀਨ ਜਾਇਦਾਦ ਨੇ ਆ, ਕੋਈ ਮਾੜੀ ਮੋਟੀ ਗੱਲ ਥੋੜਾ।
ਹਾਂਜੀ, ਹੋਰ ਰੱਬ ਕੋ ਕੀ ਲੈਣਾ ਜੀ? ਹਾਂਜੀ, ਪਰਮੇਸ਼ਰ ਨੇ ਬਹੁਤ ਕੁਝ ਦਿੱਤਾ ਤੇ ਮਹਾਰਾਜ ਹਰ ਇੱਕ ਨੂੰ ਦੇਵੇ।
ਚਲੋ ਬਾਕੀ ਭਾਈ ਇੱਥੇ ਆਓ, ਆਣ ਚੈੱਕ ਕਰਕੇ ਚੈੱਕ ਕਰ ਲੈ ਕੇ ਜਾਓ ਨਾ ਵੀ ਜੀ।
ਇੱਥੇ ਆਓ, ਚਵਾਈ ਕਰੋ, 2 ਦਿਨ ਮੇਰੇ ਕੋਲ ਰਹੋ, 3 ਦਿਨ ਰਹੋ, ਸਭ ਕੁਝ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਮਿਲੂਗਾ ਜੀ ਇੱਥੇ, ਕੋਈ ਗੱਲ ਨਹੀਂ, ਤਸੱਲੀ ਕਰਕੇ ਖੜੋ।
ਹਾਂ ਬਿਲਕੁਲ ਬਿਲਕੁਲ ਜੀ, ਚਲੋ ਬਸ ਬੋਲੋ ਨੰਬਰ ਜੀ।
ਮਾਲ ਚੰਗਾ ਲੈਣਾ, ਚੰਗਾ ਦੇਣਾ ਪਰਮੇਸ਼ਰ ਦਾ, ਇਹ ਗੱਲ। ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ ਜੀ।